mohali ਦੇ ਵਿੱਚ ਲਗਾਤਾਰ ਕਬਜ਼ਿਆਂ ਦਾ ਜਿਹੜਾ ਜ਼ਿਕਰ ਹੈ ਉਹ ਵੱਧਦਾ ਜਾਂਦਾ ਹੈ। ਮਦਨਪੁਰ ਚੌਂਕ ਹੈ, mohali ਦਾ ਫੇਸ 4 ਦਾ ਇਲਾਕਾ ਹੈ, ਜਿੱਥੇ ਇਹ ਸਾਰੀਆਂ ਤਸਵੀਰਾਂ ਨੇ। ਪੂਰੇ ਰਸਤੇ ਦੇ ਵਿੱਚ ਫੁੱਟਪਾਥ ਦੇ ਜ਼ਰੀਏ ਇਹਨਾਂ ਜਗ੍ਹਾਵਾਂ ਦੇ ਉੱਪਰ ਫਰਨੀਚਰ ਦਾ ਕੰਮ ਕੀਤਾ ਜਾਂਦਾ ਔਰ ਸੜਕਾਂ ਦੇ ਉੱਤੇ ਹੀ ਵੇਚਿਆ ਜਾਂਦਾ। ਇਹਦਾ ਕੌਣ ਮਾਲਕ, ਕੌਣ ਇੱਥੇ?
मालिक अभी कोई है नहीं जी यहाँ पे।
ਮਤਲਬ ਵੇਖ ਕੇ ਭੱਜ ਗਏ ਜਾਂ ਹੈ ਨਹੀਂ, ਝੂਠ ਮਾਰਿਆ ਜਾ ਰਿਹਾ ਚੀਜ਼ਾਂ?
नहीं, वो चीज़ का मुझे नहीं पता जी, अब कि मैं तो काम पे आया हूँ जी।
काम करते हो यहाँ पर? एक मिनट रुक जाओ, रुक जाओ, बात तो सुन लो। कितनी देर से काम करते हो यहाँ पर?
अभी 2-3 महीने हुए।
2-3 महीने हो गए। मालिक कौन है यहाँ?
अंदर।
ਅੰਦਰ ਹੀ ਹੈ। ਤਾਂ ਬਿਲਕੁਲ ਅੰਦਰ ਵੀ ਚੱਲਦੇ ਹਾਂ ਔਰ ਇਹ ਤਸਵੀਰਾਂ ਜਿਹੜੀਆਂ ਨੇ, ਨੰਬਰ ਦੇਖੋ ਲਿਖਿਆ ਹੋਇਆ, ਜਿਹੜਾ ਰਸਤਾ ਹੈ ਦੇਖੋ ਅੰਦਰ ਬੈੱਡ ਦੇ ਨਾਲ ਭਰਿਆ ਹੋਇਆ। ਪਰ ਇਹ ਹੈਰਾਨ ਕਰ ਦੇਣ ਵਾਲੀ ਤਸਵੀਰਾਂ ਇਸ ਕਰਕੇ ਵੀ ਨੇ, ਪਰ ਜੇਕਰ GMADA ਦੀ ਪਾਲਿਸੀ ਮੁਤਾਬਕ ਇਹ ਨਹੀਂ ਹੈਗਾ ਕਿਸੇ ਤਰੀਕੇ ਦੇ ਨਾਲ, ਫਿਰ ਇਹ ਸਮਾਨ ਜਿਹੜਾ ਉਹ ਕਿਉਂ ਰੱਖਿਆ ਗਿਆ? मतलब यहाँ कोई लाइसेंस है आपके पास काम करने का?
मेरे पास तो नहीं है।
बॉस कौन है आपका? आपका मालिक कौन है?
ये तो ठेकेदार थ्रू कहते हैं सर जी। ठेकेदार यहाँ पे है नहीं, मेरे को काम लगा दिया, काम कर रहे हैं सर।
ਹਾਂ, ਇੱਕ ਵਾਰ ਅੰਦਰ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਵੀ ਦਿਖਾ ਦੇਵੇ ਵੀ ਜਿਹੜਾ ਫਿਲਹਾਲ ਕਹਿੰਦੇ ਵੀ GMADA ਦੀ ਪਾਲਿਸੀ ਮੁਤਾਬਕ ਇੱਥੇ ਸਮਾਨ ਰੱਖਣਾ ਜਾਂ ਪਿਛਲਾ ਗੇਟ ਰੱਖਣਾ ਉਹ ਅਲਾਊਡ ਨਹੀਂ ਹੈ। ਪਰ ਇਹ ਹੁਣੇ ਜਿਹੜੀਆਂ ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾਇਆ ਵੀ ਲੜਕੇ ਨੇ ਕੰਮ ਦਾ ਜਿਹੜਾ ਰਸਤਾ ਹੈ ਉਹ ਜ਼ਰੂਰ ਦਿਖਾਇਆ ਔਰ ਬੰਦ ਕਰ ਦਿੱਤਾ ਸੀ ਗੇਟ। ਤਾਂ ਅੰਦਰ ਦੇਖੋ ਪੂਰਾ ਸਮਾਨ ਦੇ ਨਾਲ ਲੱਥਪੱਥ ਹੈ ਏਰੀਆ, ਪੂਰਾ ਸਮਾਨ ਭਰਿਆ ਹੋਇਆ। ਨਗਰ ਨਿਗਮ ਕਾਰਵਾਈ ਇਸ ਤਰੀਕੇ ਦੇ ਨਾਲ ਕਰਦਾ ਹੈ, ਪਹਿਲਾਂ ਇੱਥੋਂ ਚੁਕਾ ਦਿੱਤਾ ਜਾਂਦਾ ਔਰ ਕੁਝ ਸਮਾਂ ਬਾਅਦ ਫਿਰ 1-2 ਦਿਨ ਬਾਅਦ ਫਿਰ ਇਸੇ ਤਰੀਕੇ ਦੇ ਨਾਲ ਹੀ ਇਹ ਜਿਹੜੇ ਫਰਨੀਚਰ ਵਾਲੇ ਨੇ, ਪ੍ਰਵਾਸੀ ਨੇ ਜਾਂ ਫਿਰ ਇੱਥੋਂ ਦੇ ਨੇ, ਇਹ ਫਰਨੀਚਰ ਵਾਪਸ ਲੈ ਆਉਂਦੇ ਨੇ। mohali ਦੇ ਵਿੱਚ ਲਗਾਤਾਰ ਕਬਜ਼ਿਆਂ ਦਾ ਜਿਹੜਾ ਜ਼ਿਕਰ ਹੈ ਉਹ ਵੱਧਦਾ ਜਾਂਦਾ ਹੈ, ਫਿਰ ਚਾਹੇ ਉਹ ਰੇਹੜੀ ਫੜੀਆਂ ਵਾਲਿਆਂ ਦਾ ਕਬਜ਼ਾ ਹੋਵੇ ਜਾਂ ਫਿਰ mohali ਦੇ ਉਹਨਾਂ ਪੋਰਸ਼ ਇਲਾਕਿਆਂ ਦੇ ਵਿੱਚ ਇਹਨਾਂ ਫਰਨੀਚਰ ਵਾਲਿਆਂ ਦਾ ਕਬਜ਼ਾ ਹੋਵੇ। ਮੇਰੇ ਪਿੱਛੇ ਦੀਆਂ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਤਜਿੰਦਰ ਨੂੰ ਕਹਾਂਗਾ ਇਸ ਪਾਸੇ ਵੀ ਜਿਹੜਾ ਚਿਹਰਾ ਜਿਹੜਾ ਇਹਨਾਂ ਦਾ ਦਿਖਾਵੇ, ਕਿਉਂਕਿ mohali ਦੇ 4 ਫੇਸ ਇਲਾਕੇ ਦੇ ਵਿੱਚ, ਕਿਉਂਕਿ ਪਹਿਲਾਂ ਚੰਡੀਗੜ੍ਹ ਦੇ 53 54 ਸੈਕਟਰ ਤੋਂ ਜਿਹੜੀਆਂ ਫਰਨੀਚਰ ਦੀਆਂ ਦੁਕਾਨਾਂ ਕਬਜ਼ੇ ਦੇ ਅਧੀਨ ਸੀਗੀਆਂ ਉਹਨਾਂ ਨੂੰ ਹਟਾਇਆ ਗਿਆ, ਪਰ ਇੱਥੇ ਜਿਹੜਾ ਮਦਨਪੁਰ ਚੌਂਕ ਹੈ, mohali ਦਾ ਫੇਸ 4 ਦਾ ਇਲਾਕਾ ਹੈ, ਜਿੱਥੇ ਇਹ ਸਾਰੀਆਂ ਤਸਵੀਰਾਂ ਨੇ। ਪੂਰੇ ਰਸਤੇ ਦੇ ਵਿੱਚ ਫੁੱਟਪਾਥ ਦੇ ਜ਼ਰੀਏ ਇਹਨਾਂ ਜਗ੍ਹਾਵਾਂ ਦੇ ਉੱਪਰ ਫਰਨੀਚਰ ਦਾ ਕੰਮ ਕੀਤਾ ਜਾਂਦਾ ਔਰ ਸੜਕਾਂ ਦੇ ਉੱਤੇ ਹੀ ਵੇਚਿਆ ਜਾਂਦਾ। ਹਾਲਾਂਕਿ ਇਸ ਦੇ ਵਿੱਚ ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ। ਇਸ ਦਾ ਪਹਿਲਾ ਲਿੰਕ ਜਿਹੜਾ ਉਹ ਹੈ mohali ਦੇ ਨਗਰ ਨਿਗਮ ਦੇ ਨਾਲ, ਯਾਨੀ ਕਿ mohali ਐਮਸੀ ਦੇ ਨਾਲ, ਔਰ ਦੂਸਰਾ ਜਿਹੜਾ ਲਿੰਕ ਹੈ ਉਹ ਹੈ mohali ਦੇ GMADA ਦੇ ਨਾਲ। ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖਿਆ ਜਾਣ ਤਾਂ ਇਹ ਕਰਵਾ ਕੌਣ ਰਿਹਾ, ਕਿਉਂਕਿ ਇਸ ਦੇ ਵਿੱਚ ਲੋਕ ਤਾਂ ਪਰੇਸ਼ਾਨ ਨੇ ਔਰ ਘਰ ਵਾਲੇ ਜਿਹੜੇ ਨੇ ਉਹਨਾਂ ਦਾ ਕੀ ਸਹਿਯੋਗ ਰਹਿੰਦਾ, ਕਿਉਂਕਿ ਜਿਹੜਾ mohali 4 ਫੇਜ਼ ਦਾ ਇਹ ਇਲਾਕਾ ਹੈ, ਇੱਥੇ GMADA ਦੀ ਪਾਲਿਸੀ ਮੁਤਾਬਕ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲੀ ਹੈ ਕਿ ਪੂਰੇ mohali ਦੇ ਵਿੱਚ ਹੀ GMADA ਦੀ ਪਾਲਿਸੀ ਹੈ ਕਿ ਕੋਈ ਘਰ ਦੇ ਪਿਛਲੇ ਪਾਸੇ ਨੂੰ ਗੇਟ ਨਹੀਂ ਕੱਢ ਸਕਦਾ, ਯਾਨੀ ਕਿ ਜੇਕਰ ਕਿਸੇ ਦਾ ਇੱਕ ਪਾਸੇ ਕਿਸੇ ਕਲੋਨੀ ਦੇ ਵਿੱਚ ਘਰ ਹੈ ਤਾਂ ਉਸ ਦਾ ਬੈਕ ਸਾਈਡ ਤੇ ਗੇਟ ਜਿਹੜਾ ਉਹ ਨਹੀਂ ਹੋ ਸਕਦਾ। ਪਰ ਇਸ ਦੇ ਬਿਲਕੁਲ ਉਲਟ ਹੈ। ਇਹ mohali ਦੇ ਵਿੱਚ ਜੇਕਰ ਬਾਕੀ ਜਗ੍ਹਾ ਦੇ ਉੱਪਰ ਪਿਛਲੇ ਪਾਸੇ ਗੇਟ ਹੈਗੇ ਨੇ ਤਾਂ ਇਹ mohali ਦਾ ਚਾਰ ਫੇਸ ਇਲਾਕਾ ਹੈ ਜਿਹੜਾ ਇਸ ਗੇਟ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਿਹਾ ਹੈ। ਔਰ ਇਸ ਗਲਤ ਤਰੀਕੇ ਦੇ ਨਾਲ ਕਿਵੇਂ ਵਰਤ ਰਿਹਾ ਹੈ ਕਿ ਜਿਹੜਾ ਇਹ ਗੇਟ ਹੈ ਇਹਨਾਂ ਦੇ ਅੰਦਰਵਾਰ ਫਰਨੀਚਰ ਜਿਹੜਾ ਪਿਛਲੇ ਪਾਸੇ ਨੂੰ ਰੱਖਿਆ ਜਾਂਦਾ, ਫਰਨੀਚਰ ਜਿਹੜਾ ਵੇਚਿਆ ਜਾਂਦਾ ਹੈ। ਔਰ ਫਿਲਹਾਲ ਨਗਰ ਨਿਗਮ ਕਾਰਵਾਈ ਕੀ ਕਰਦਾ ਹੈ ਕਿ ਨਗਰ ਨਿਗਮ ਕਾਰਵਾਈ ਇਸ ਤਰੀਕੇ ਦੇ ਨਾਲ ਕਰਦਾ ਹੈ, ਪਹਿਲਾਂ ਇੱਥੋਂ ਚੁਕਾ ਦਿੱਤਾ ਜਾਂਦਾ ਔਰ ਕੁਝ ਸਮਾਂ ਬਾਅਦ ਫਿਰ ਇੱਕ ਦੋ ਦਿਨ ਬਾਅਦ ਫਿਰ ਇਸੇ ਤਰੀਕੇ ਦੇ ਨਾਲ ਹੀ ਇਹ ਜਿਹੜੇ ਫਰਨੀਚਰ ਵਾਲੇ ਨੇ, ਪ੍ਰਵਾਸੀ ਨੇ ਜਾਂ ਫਿਰ ਇੱਥੋਂ ਦੇ ਨੇ, ਇਹ ਫਰਨੀਚਰ ਵਾਪਸ ਲੈ ਆਉਂਦੇ ਨੇ। ਕਿਉਂਕਿ ਇੱਥੇ ਜਿਹੜੀ ਜਾਣਕਾਰੀ ਮਿਲੀ ਹੈ ਕਿ ਕਿਸੇ ਦੇ ਕੋਈ ਜਾਣਕਾਰ ਹੋ ਸਕਦੇ ਕਾਰਪੋਰੇਸ਼ਨ ਦੇ ਵਿੱਚ ਜਾਂ ਫਿਰ ਕੋਈ ਪੈਸਾ ਦੇ ਕੇ ਵਾਪਸ ਲਿਆਏ ਜਾਂਦੀਆਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੜੀ ਦਰ ਕੜੀ ਵਾਪਸ ਜੁੜਦੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਅਸੀਂ ਨਾਲ ਲੱਗਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ ਔਰ ਇਸ ਤਰੀਕੇ ਦੇ ਨਾਲ ਇਹ ਪੂਰੀ ਤਸਵੀਰ ਜਿਹੜੀ ਹੈ ਕਿੱਥੋਂ ਤੱਕ ਨਿਭਦੀ ਹੈ, ਕਿਉਂਕਿ ਇਹ ਸਿੱਧੇ ਤੌਰ ਦੇ ਉੱਪਰ ਇਨਵੋਲਵਮੈਂਟ ਜਿਹੜੀ ਹੈ ਇਸ ਦੇ ਵਿੱਚ ਕਿਸ ਦੀ ਹੈ। ਇਹ ਦੇਖੋ, ਲੋਕ ਹੁਣ ਇਸ ਤੋਂ ਖਿਸਕਦੇ ਹੋਏ ਨਜ਼ਰ ਆਉਂਦੇ ਨੇ ਔਰ ਜ਼ਰੂਰ ਗੱਲਬਾਤ ਜਿਹੜੀ ਹੈ ਕਰਾਂਗੇ। ਤੁਸੀਂ ਕੀ ਤੁਹਾਡਾ ਨਾਮ ਹੈ ਔਰ ਇੱਥੇ ਕੰਮ ਕਦੋਂ ਤੋਂ ਕਰ ਰਹੇ ਹੋ?
सर मेरा नाम अकबर है, मैं तो सर टेम्पू ड्राइवर हूँ, ऑटो है मेरे पास।
ਫਿਰ ਇੱਥੇ ਖੜੇ ਹੋ ਤੁਸੀਂ?
हाँ जी, मैं तो भाड़े के लिए खड़ा रहता हूँ यहाँ पे।
ਤੇ ਇਹ ਮਤਲਬ ਸਮਾਨ ਲੈ ਕੇ ਜਾਂਦੇ ਉਹਨਾਂ ਦਾ ਕਿਤੇ?
हाँ जी, सामान तो लेके जाते हैं सर।
ਕਿੱਥੇ ਖੜਦੇ, ਲਿਆਉਂਦੇ ਕਿੱਥੋਂ?
हमारा तो कोई, हम तो अभी अभी आए हैं पोर्टर से, मैं तो आया हूँ।
ਬਿਲਕੁਲ। ਤਾਂ ਫਿਲਹਾਲ ਗੱਲ ਤਾਂ ਬਦਲੀ ਗਈ, ਤਾਂ ਬਾਕੀ ਵੀ ਜਿਹੜੇ ਨੇ ਉਹ ਅੰਦਰ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ, ਤੁਸੀਂ ਇੱਥੇ ਬਣਾਉਂਦੇ ਹੋ ਸਮਾਨ?
ना जी, हम लोग रेडी वाले हैं जी।
ਫਿਰ ਰੇਹੜੀ ਵਾਲੇ ਹੋ? ਬਿਲਕੁਲ। ਤੁਸੀਂ ਬਣਾਉਂਦੇ ਹੋ ਜੀ ਸਮਾਨ?
नहीं जी नहीं, मैं टेम्पू चलाता हूँ जी।
ਸਾਰੇ ਟੈਂਪੂ ਚਲਾਉਂਦੇ ਆ?
हाँ जी,
ਹੱਥ ਤੇ ਤੁਹਾਡੇ ਕੰਮ ਵਾਲੇ ਨੇ, ਇਹ ਟੈਂਪੂ ਵਾਲੇ ਹੱਥ ਨੇ?
टेम्पू भी काम भी करता हूँ यहाँ पे।
ਹਾਂ, ਕੰਮ ਕਰਦੇ ਹੋ ਇਹੀ, ਤੇ ਫਿਰ ਇਹ ਆਪਾਂ ਲੁਕਾ ਕਰ ਰਹੇ ਹਾਂ ਵੀ ਕੰਮ ਨਹੀਂ ਕਰਦੇ।
नहीं, लुका नहीं रहा हूँ जी, काम भी करता हूँ और टेम्पू भी चलाता हूँ जी।
ਤੇ ਇਹ ਜਿਹੜੇ ਕੰਮ ਇੱਥੇ ਤੁਸੀਂ ਕਰਦੇ ਹੋ ਇਹ ਲੀਗਲ ਤੌਰ ਦੇ ਉੱਪਰ ਹੈ? ਕੋਈ ਲਾਇਸੈਂਸ ਹੈਗਾ ਇਹਦਾ?
ये सब मुझे नहीं पता जी, मैं तो अभी काम करता हूँ जी।
ਇਹਦਾ ਕੌਣ ਮਾਲਕ, ਕੌਣ ਇੱਥੇ?
मालिक अभी कोई है नहीं जी यहाँ पे।
ਮਤਲਬ ਵੇਖ ਕੇ ਭੱਜ ਗਏ ਜਾਂ ਹੈ ਨਹੀਂ, ਝੂਠ ਮਾਰਿਆ ਜਾ ਰਿਹਾ ਚੀਜ਼ਾਂ?
नहीं, वो चीज़ का मुझे नहीं पता जी, अब कि मैं तो काम पे आया हूँ जी, मुझे नहीं पता।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਇਹ ਵੀ ਜਿਹੜੀਆਂ, ਕਿਉਂਕਿ ਹਰੇਕ ਪਾਸੇ ਨੇ ਇਹ ਕੰਮ ਜਿਹੜਾ ਉਹ ਚੱਲਦਾ ਔਰ ਕਾਰੀਗਰ ਜਿਹੜੇ ਨੇ, ਕਿਉਂਕਿ ਘਰਾਂ ਦੇ ਵਿੱਚ ਇਹ ਪੂਰੀ ਤਸਵੀਰ ਜਿਹੜੀ ਹੈ ਘਰਾਂ ਦੇ ਵਿੱਚ ਵੀ ਹੋ ਕੇ ਨਿਬੜਦੀ ਹੈ। ਤਾਂ ਅਸਲ ਦੇ ਵਿੱਚ ਇਹ ਘਰਾਂ ਦੇ ਵਿੱਚ ਹੈ ਕੌਣ ਨੇ, ਕਿਉਂਕਿ ਇਹ ਪੂਰੇ ਨੰਬਰ ਇਹ ਤੁਸੀਂ ਤੇ ਕੰਮ ਕਰਦੇ ਹੋ? ਆਪ ਕੰਮ ਕਰਤੇ ਹੋ ਯਹਾਂ ਪਰ? काम करते हो यहाँ पर? एक मिनट रुक जाओ, रुक जाओ, बात तो सुन लो। कितनी देर से काम करते हो यहाँ पर?
अभी 2-3 महीने हुए।
2-3 महीने हुए। मालिक कौन है यहाँ पर?
अंदर।
ਅੰਦਰ ਹੀ ਹੈ। ਤਾਂ ਬਿਲਕੁਲ ਅੰਦਰ ਵੀ ਚੱਲਦੇ ਹਾਂ ਔਰ ਇਹ ਤਸਵੀਰਾਂ ਜਿਹੜੀਆਂ ਨੇ, ਨੰਬਰ ਦੇਖੋ ਲਿਖਿਆ ਹੋਇਆ ਔਰ ਇਹ ਪੂਰਾ ਜਿਹੜਾ ਰਸਤਾ ਹੈ ਦੇਖੋ ਅੰਦਰ ਬੈੱਡ ਦੇ ਨਾਲ ਭਰਿਆ ਹੋਇਆ। ਪਰ ਇਹ ਹੈਰਾਨ ਕਰ ਦੇਣ ਵਾਲੀ ਤਸਵੀਰਾਂ ਇਸ ਕਰਕੇ ਵੀ ਨੇ, ਪਰ ਜੇਕਰ GMADA ਦੀ ਪਾਲਿਸੀ ਮੁਤਾਬਕ ਇਹ ਨਹੀਂ ਹੈਗਾ ਕਿਸੇ ਤਰੀਕੇ ਦੇ ਨਾਲ, ਫਿਰ ਇਹ ਸਮਾਨ ਜਿਹੜਾ ਉਹ ਕਿਉਂ ਰੱਖਿਆ ਗਿਆ? ਤਾਂ ਇਹ ਦੇਖੋ, ਇਹ ਪੂਰਾ ਸਮਾਨ ਇੱਥੇ ਸੜਕ ਦੇ ਉੱਤੇ ਇਹ ਜਿਹੜੇ ਡਿਵਾਈਡਰ ਨੇ, ਜਿਹੜੇ ਫੁੱਟਪਾਥ ਨੇ, ਇਹਨਾਂ ਦੇ ਉੱਪਰ ਰੱਖਿਆ ਗਿਆ ਸਾਰਾ ਟੇਬਲ ਹੈ, ਸਾਰਾ ਬਣਾਉਣ ਵਾਲਾ ਸਮਾਨ ਹੈ, ਪੂਰਾ ਫਰਨੀਚਰ ਹੈ, ਰੇਹੜੀ ਫੜੀਆਂ ਨੇ। ਇਹ ਜਿੱਥੋਂ ਤੱਕ ਵੀ ਜਿਹੜੀ ਤਸਵੀਰ ਜਾਂਦੀ ਹੈ, ਹਰੇਕ ਪਾਸੇ ਇਹੀ ਕੁਛ ਹੈ ਦੋਨਾਂ ਜਗ੍ਹਾ ਦੇ ਉੱਪਰ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਇਸ ਕਰਕੇ ਵੀ ਅਹਿਮ ਹੈ ਕਿ ਅਸਲ ਦੇ ਵਿੱਚ ਇਹਨਾਂ ਨੂੰ ਸ਼ਹਿ ਦੇ ਕੌਣ ਰਿਹਾ ਜਾਂ ਅੰਦਰ ਮਾਲਕ ਹੈ ਕਿੱਥੇ? ਆਵਾਜ਼ ਦੇਣਾ ਉਹਨਾਂ ਨੂੰ ਇੱਕ ਵਾਰ ਅੰਦਰੋਂ, ਮਾਲਕ ਨੂੰ ਆਵਾਜ਼ ਦਿਓ ਅੰਦਰੋਂ ਜਰਾ। ਤਾਂ ਫਿਲਹਾਲ ਮਾਲਕ ਅੰਦਰ ਨੇ, ਬਾਹਰ ਆਉਂਦੇ ਨੇ ਜਾਂ ਨਹੀਂ, ਇਹ ਵੀ ਕਿਤੇ ਨਾ ਕਿਤੇ ਆਪਣੇ ਵਿੱਚ ਜਾਂਚ ਦਾ ਵਿਸ਼ਾ ਹੈ। ਤਾਂ ਇੱਕ ਪਾਸੇ ਇਹ ਕਾਰੀਗਰ ਜਿਹੜਾ ਇਹ ਵੀ ਕੰਮ ਕਰ ਰਿਹਾ ਹੈ। आप कितनी देर से काम करते हैं यहाँ पर?
यहाँ पे तो हम 2021 से कर रहे हैं सर।
2021 से कर रहे हैं?
हाँ जी।
मतलब यहाँ कोई लाइसेंस है आपके पास काम करने का?
मेरे पास तो नहीं है।
बॉस कौन है आपका? आपका मालिक कौन है?
ये तो ठेकेदार थ्रू कहते हैं सर जी। ठेकेदार यहाँ पे है नहीं, मेरे को काम लगा दिया, काम कर रहे हैं सर।
तो मतलब यहाँ पर कोई किराया वगैरह देते हो काम करने का? यार
पता नहीं है सर, मेरे को सिर्फ काम करने का मिल रहा है, काम करते हैं सर, चल जाते हैं।
कितने पैसे मिलते हैं एक दिन के?
मेरे को एक दिन का 1000 रुपया मिलता है सर।
ਇੱਕ ਦਿਨ ਦਾ 1000 ਰੁਪਇਆ ਮਿਲਦਾ ਹੈ?
हाँ जी।
ਹਾਂ।
हाँ जी।
ਤੇ ਇਹ ਠੇਕੇਦਾਰ ਹੈ ਕੌਣ ਨੇ ਤੁਹਾਡੇ ਇੱਥੇ?
ठेकेदार तो यहाँ पे है नहीं जी, वो तो कहीं और साइड पे गए हैं। हाँ जी।
ਮਤਲਬ ਇੱਥੇ ਰੱਖ ਕੇ ਹੀ ਕੰਮ ਕਰਦੇ ਹੋ, ਇਹ ਫੁੱਟਪਾਥਾਂ ਦੇ ਉੱਤੇ ਰੱਖ ਕੇ ਕੰਮ ਕਰਦੇ ਹੋ ਤੁਸੀਂ?
नहीं, ये जाने वाला सर, इसलिए यहाँ पे गए हैं सर। गोदाम में हम काम करते हैं।
ਗੋਦਾਮ ਕਿਹੜਾ ਹੈ?
गोदाम दूसरा जगह है।
ਇਹ ਸਾਰੇ ਹੀ ਫਿਰ ਜਿਹੜਾ ਸਮਾਨ ਰੱਖਿਆ ਸਾਰਾ ਜਾਣ ਵਾਲਾ, ਜਿੰਨਾ ਸੜਕਾਂ ਭਰੀਆਂ ਪਈਆਂ?
नहीं, ये जाने वाला है सर, इसलिए हम यहाँ पे कर रहे हैं।
ਬਾਕੀ ਸਾਰਾ ਉਤਰਾ ਹੀ ਹੈ?
बाकी सब उधर।
ਤਾਂ ਬਿਲਕੁਲ ਇਹ ਫਿਲਹਾਲ ਜਿਹੜੀ ਹੈ ਇਹ ਦੇਖੋ ਵੀ ਇੱਥੋਂ ਭੱਜਦੇ ਹੋਏ ਤਾਂ ਜ਼ਰੂਰ ਦਿਖਾਈ ਦਿੰਦੇ ਨੇ। ਤਾਂ ਤੁਸੀਂ ਇੱਥੋਂ ਦੇ ਕੰਮ ਕਰਨ ਵਾਲੇ ਹੋ? ਤੁਸੀਂ ਕੰਮ ਕਰਨ ਵਾਲੇ ਹੋ?
हाँ जी।
ਇਹ ਕੀ ਮਤਲਬ ਸਿਸਟਮ ਕੀ ਹੈ ਇੱਥੇ ਪੂਰਾ? ਇਧਰਲੀ ਸਾਈਡ ਤੇ ਆ ਜਾਓ ਪਲੀਜ਼ ਇੱਕ ਵਾਰ। ਇਹ ਜਿਵੇਂ ਮੰਨ ਲਓ ਪੂਰਾ ਇਹ ਕੰਮ ਚੱਲਦਾ ਹੈ, ਇਹ ਸਾਰਾ ਇਹ ਕੰਮ ਕਿਵੇਂ ਚੱਲਦਾ ਹੈ? ਕੋਈ ਕਿਰਾਇਆ ਵਗੈਰਾ ਦਿੰਦੇ ਹੋ ਤੁਸੀਂ ਮਕਾਨ ਮਾਲਕਾਂ ਨੂੰ?
मैं तो यहाँ पर करता हूँ जी।
ਚਲੋ ਉਹੀ ਤੁਹਾਡਾ ਹੋ ਜੇ।
हाँ जी, वहाँ किराया नहीं दे, वो मालिक क्या है ना, किराया नहीं देता है जी वो।
ਅੱਛਾ, ਤੇ ਇਹ ਜਿਹੜਾ ਕੰਮ ਇਹਦਾ ਕੋਈ ਲਾਇਸੈਂਸ ਵਗੈਰਾ ਹੁੰਦਾ ਜਿਵੇਂ ਫਰਨੀਚਰ ਦਾ ਕੰਮ ਚੱਲ ਰਿਹਾ?
नहीं, पता नहीं जी हमको, नहीं मालूम नहीं है।
ਜਾਂ ਇੱਥੇ ਹੀ ਰਹਿੰਦਾ ਪੱਕਾ? ਕਈ ਵਾਰ ਕਹਿੰਦੇ ਕਾਰਪੋਰੇਸ਼ਨ ਦੀਆਂ ਗੱਡੀਆਂ ਵੀ ਆਈਆਂ, ਚੁੱਕ ਕੇ ਵੀ ਖੜੀਆਂ ਨੇ।
हाँ, वो तो आती है कमेटी में, वो कमेटी वाली गाड़ी आती रहती है।
ਹਾਂ, ਤੇ ਫਿਰ ਵੀ ਲਾ ਛੱਡਦੇ, ਕੋਈ ਡਰ ਭੈ ਹੈ ਨਹੀਂ ਕੋਈ?
नहीं, वो ले जाते हैं, डर तो रहता है जी।
ਮਤਲਬ ਫਿਰ ਵੀ ਉੱਥੇ ਲੱਗਾ ਰਹਿੰਦਾ।
हाँ जी, हाँ जी।
ਕਿੰਨਾ ਕਿਰਾਇਆ ਦਿੰਦੇ ਹੋ?
अंदर का वही 25,000 है।
अंदर का?
अंदर।
यहाँ सामान रखने का किराया देते हो अंदर का?
नहीं, रहते हैं।
अंदर रहने?
हाँ जी।
हाँ, काम को अंदर ही करते हो?
नहीं, अंदर नहीं, बाहर का।
ਹਾਂ, ਤੁਸੀਂ ਵੀ ਲੇਬਰ ਹੀ ਹੋ?
मेरा टेम्पू है जी, मैं टेम्पू चलाता हूँ।
ਟੈਂਪਰ ਹੈ?
ये देखिए चाबी है।
ਨਹੀਂ, ਉਹ ਤੇ ਕੋਈ ਗੱਲ ਨਹੀਂ, ਉਹ ਤੁਹਾਡੇ ਆਪਣੇ ਹੀ ਨੇ ਟੈਂਪੂ ਟੂਪੂ ਸਾਰੇ।
हाँ, यहाँ काम करता हूँ जी।
ਇੱਕ ਵਾਰ ਅੰਦਰ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਵੀ ਦਿਖਾ ਦੇਵੇ ਵੀ ਜਿਹੜਾ ਫਿਲਹਾਲ ਕਹਿੰਦੇ ਵੀ GMADA ਦੀ ਪਾਲਿਸੀ ਮੁਤਾਬਕ ਇੱਥੇ ਸਮਾਨ ਰੱਖਣਾ ਜਾਂ ਪਿਛਲਾ ਗੇਟ ਰੱਖਣਾ ਉਹ ਅਲਾਊਡ ਨਹੀਂ ਹੈ, ਪਰ ਇਹ ਹੁਣੇ ਜਿਹੜੀਆਂ ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾਇਆ ਵੀ ਲੜਕੇ ਨੇ ਕੰਮ ਦਾ ਜਿਹੜਾ ਰਸਤਾ ਹੈ ਉਹ ਜ਼ਰੂਰ ਦਿਖਾਇਆ ਔਰ ਬੰਦ ਕਰ ਦਿੱਤਾ ਸੀ ਗੇਟ। ਤਾਂ ਅੰਦਰ ਦੇਖੋ ਪੂਰਾ ਸਮਾਨ ਦੇ ਨਾਲ ਲੱਥਪੱਥ ਹੈ ਏਰੀਆ, ਪੂਰਾ ਸਮਾਨ ਭਰਿਆ ਹੋਇਆ, ਪਰ ਇਹ ਕਿਤੇ ਨਾ ਕਿਤੇ GMADA ਇਸ ਦੇ ਬਾਰੇ ਸੁਨਿਸ਼ਚਿਤ ਹੈਗਾ ਜਾਂ ਫਿਰ ਇਹ ਸਾਰੀ ਰਲੀ ਮਿਲੀ ਜਿਹੜੀ ਕਹਿ ਲਈਏ ਮਿਲੀ ਭੁਗਤ ਹੈ। ਇਸ ਦੇ ਪਿੱਛੇ ਪੂਰਾ ਫਰਨੀਚਰ ਜਿਹੜਾ ਹਰੇਕ ਪਾਸੇ ਰੱਖਿਆ ਹੋਇਆ, ਪੂਰੀਆਂ ਸੜਕਾਂ ਜਿਹੜੀਆਂ ਨੇ ਦੂਸਰੇ ਪਾਸੇ ਵੀ ਇਹੀ ਕੁਛ ਹੈ। ਪੂਰੀ ਸੜਕ ਦੇ ਉੱਤੇ ਇਹ ਫਰਨੀਚਰ ਇਸੇ ਤਰੀਕੇ ਦੇ ਨਾਲ ਚੱਲ ਰਿਹਾ, ਪਰ ਇਸ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਹੁੰਦੀ ਹੋਈ ਦਿਖਾਈ ਨਹੀਂ ਦਿੰਦੀ। ਤਾਂ ਅਗਲੀ ਜਿਹੜੀ ਤਸਵੀਰ ਹੈ ਉਹ ਇਸ ਦੇ ਨਾਲ ਕੀ ਕੁਝ ਨਿਕਲ ਕੇ ਆਉਂਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਤੇਜਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.